Yeah. ਜੀਵਾ ਸਤ ਗੁਰਨਾਵ ਜਪ ਜਪ ਜੀਵਾ ਸਤ ਗੁਰਨਾਵ ਜਪ ਜਪ ਜੀਵਾ ਸਤ ਗੁਰਨਾਵ ਸਤਿ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਏ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹ ਜੀ ਦਸਵੀਂ ਪ੍ਰਤਮ ਪਗਉਤੀ ਸਮਰਕੈ ਗੁਰ ਨਾਨਕ ਲਹੀਂ ਧਿਆਈ ਫਿਰ ਅੰਗਦ ਗੁਰ ਤੇ ਅਮਰਦਾਸ RAM ਦਾਸਾਂ ਹੋਈ ਸੁਹਾਏ ਅਰਜਨ ਹਰ ਗੋਬਿੰਦਨੋ ਸਿਮਰਾਂ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸੁ ਮਿਠੇ ਸਭ ਦੁਖ ਜਾਇ ਤੇਕ ਬਹਾਦਰਿ ਸਿਮਰਿਆ ਹਰ ਨਾਉ ਨਿਦਿ ਤਾਵੇ ਝਾਈ ਸਭ ਥਾਈ ਹੋਈ ਸੁਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸੁਹਾਈ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਪੰਜਾਂ ਪਿਆਰੀਆਂ ਚੌਹਾ ਸਹਿਬ ਜਾਦਿਆਂ ਚਾੜੀਆਂ ਮੁਕਤਿਆਂ ਹਠੀਆਂ ਜਪੀਆਂ ਤਪੀਆਂ ਜਿਨ੍ਹਾਂ ਨੇ ਨਾਮ ਜਪਿਆ ਵੰਡ ਛਕਿਆ ਦੇਹ ਚਲਾਈ ਤੇਗਵਾਹੀ ਦੇਹ ਕੈ ਅਣਡਿੱਠ ਕੀਤਾ ਇਨ੍ਹਾਂ ਪਿਆਰੀਆਂ ਸੁਤਿਆਰੀਆਂ ਦੀ ਕਮਾਈ ਦਾ ਧਿਆਨ ਪਰ ਕੇ ਖਾਲਸਾ ਜੀ ਬੋਲੋ ਜੀ ਨੰਨ ਸੰਦਾਂ ਸਿੰਘੜੀਆਂ ਨੇ ਧਰਮ ਮਹਿਕ ਤਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੁਹਾਈਆਂ ਦਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਦਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੁੱਲ੍ਹ ਜੀ ਵਾਹਿਗੁਰੂ ਅੰਜਾਂ ਕਖਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰਕੇ ਬੁੱਲੋ ਜੀ ਆਇਆਂ ਗੁਰੂ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜੇ ਤੇ ਆਨੁਕਾਰ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਹਾ ਰੱਛਿਆ ਰਿਆ ਇੱਕ ਦੇਗ ਤੇਗ ਫਤੇ ਬਿਰਦ ਕੀ ਪੈਗ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸੇ ਜੀ ਕੇ ਬੋਲ ਬਾਲੇ ਬੁੱਲ ਜੀ ਸਿੱਖੀ ਦਾਨ ਕੇ ਸਦਾਨ ਰਹਿਤ ਦਾਨ ਬਵੇਕ ਦਾਨ ਵਿਸਾਹਾ ਦਾਨ ਪ੍ਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸਨ ਇਸ ਲਾਨ ਚੌਕੀਆਂ ਧੰਦੇ ਬੁੰਗੇ ਜੁਗੋ ਜੁਗ ਅਕਾਲ ਪ੍ਰਮਾ ਦਾ ਜੈਕਾਰ ਭੁਲ ਜੀ ਵਾਹਿਗੁਰੂ ਦਾ ਮਨ ਨੀਵਾ ਮੱਤ ਉੱਚੀ ਮੱਤ ਪੱਤ ਦਾ ਰਾਖਾ ਆਪਵਾਹੀ ਗੁਰੂ ਹੋ ਅਕਾਲ ਪੁਰਖ ਅੰਤਰ ਜਾਮੀ ਆਪਣੇ ਪੰਥ ਦੇ ਸਦਾ ਸੁਹਾਈ ਦਾਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੀ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵੀ ਛੋੜਿਆ ਗਿਆ ਹੈ ਜਿਨਾਂ ਦੇ ਖੁੰਡੇ ਗਰਸਨ ਦੀਦਾਰ ਪਤੇ ਸੇਵਾ ਸੰਭਾਲ ਦਾਦਾਨ ਆਪਣੀ ਪਿਆਰੀ ਖਾਲਸਾ ਜੀ ਨੂੰ ਮੈਸੋ ਹੈ λεਮਾਣਾਂ ਦੇ ਮਾਣ ਨੇ ਤਾਨਾਂ ਆਂਦੇ ਤਾਨਾਂ ਸਤਿਗੁਰੂ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਆਪ ਜੀ ਦੇ ਹਜ਼ੂਰ ਅਰਦਾਸ ਸੁਨੇ ਲੀ ਹੈ ਸਤਿਗੁਰੂ ਜੀ ਆਪ ਜੀ ਦੇ ਬਾਣੇ ਅੰਦਰ ਰਾਤ ਬਤੀਤ ਹੋਈ ਹੈ ਚਾਰ ਪਹਿਰ ਦਿਨ ਆਇਆ ਆਪ ਜੀ ਦੇ ਬਾਣੇ ਅੰਦਰ ਸੇਵਾ ਸਿਮਰਨ ਕਰਦਿਆਂ ਬਤੀਤ ਕਰਾਉਣਾ ਧੰਨ ਧੰਨ ਅਮਰ ਸਹੀਦ ਬਾਬਾ ਦੀਪ ਸਿੰਘ ਜੀ ਇਲਾਦੇ ਪਾਵਨ ਅਸਥਾਨ ਗੁਰਦੁਆਰਾ ਸਹੀਦ ਗੰਜ ਸਾਹਿਬ ਜੀ ਦੇਖੀ ਪਾਵਨ ਦਰਬਾਰ ਦੇ ਅੰਦਰ ਸੁੰਦਰ ਸਿੰਘਾਸਣ ਪਿਆਰ ਹਲ ਸਤਗੁਰੂ ਜੀ ਸੋੰਦਰਾ ਸਿੰਘਾਸਨ ਤੇ ਸੱਜ ਕੇ ਸੰਤਾਂ ਨੂੰ ਖੁੰਡੇ ਦਰਸ਼ਨ ਦੀਦਾਰ ਅਤੇ ਆਪ ਜੀ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਕੇ ਨਿਹਾਲ ਕਰੋ ਸਤਗੁਰੂ ਜੀ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਤੈਨ ਫੋਨੋ ਪੀਟਾਵਾਂ ਸਿਵਾਵਾਂ ਦਰ ਪ੍ਰਵਾਨ ਕਰਨੀਆਂ ਯਾਤਰਾ ਸਭਲੇ ਕਰਨੀ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਸਤਿਗੁਰ ਜੀ ਸੰਗਤਾਂ ਹਾਜ਼ਰ ਹਨ ਆਪ ਜੀ ਦੀ ਪਾਵਨ ਸਰੂਪ ਸੁਖ ਆਸਣ ਅਸਥਾਨ ਤੋਂ ਪ੍ਰਕਾਸ਼ ਅਸਥਾਨ ਨੂੰ ਲੈ ਜਾਣ ਦੀ ਆਗਿਆ ਬੈਸ਼ ਰਾਸ਼ਟ ਦਿਰਵਾਨੁ ਗੇ ਬੈਸੋ ਰਸਤੇ ਦੇ ਵਿੱਚ ਅੰਗ ਸੰਗ ਸਹਾਈ ਹੋਣਾ ਸੋ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚੇਤਿਆਵੈ ਨਾਨਕ ਨਾਮ ਚੜ੍ਹਦੀ ਕਲਾ ਮੇਰੇ ਭਾਣੇ ਸਰਬਸਤ ਦਾ ਬਲਾ ਦਾ ਖਾਲਸਾ ਵਾਹਿਗੁਰੂ ਦੀ ਫਤਿਹ ਬੋਲਣਾ